baaghi ਇੱਕ ਘੈਂਟ ਤੇ ਬੇਬਾਕ ਕਲਾਕਾਰ ਆ। ਸਿੱਧੂ ਮੂਸੇਵਾਲਾ ਦੇ ਫਾਦਰ ਸਾਹਿਬ ਅੱਜ ਇੱਕ ਫੰਕਸ਼ਨ ਦੇ ਉੱਤੇ ਪੁੱਜੇ ਸੀ, ਜਿੱਥੇ ਕਿ baaghi ਨੇ ਲਾਈਵ ਕੰਸਰਟ ਲਾਇਆ ਤੇ ਸਿੱਧੂ ਮੂਸੇਵਾਲਾ ਦੇ ਫਾਦਰ ਸਾਹਿਬ ਖੁਸ਼ ਹੋ ਕੇ baaghi ਨੂੰ ਡਾਲਰ ਦੇਣ ਦੇ ਲਈ ਵੀ ਗਏ। ਫਿਰ baaghi ਨੇ ਸਿੱਧੂ ਮੂਸੇਵਾਲਾ ਦੇ ਫਾਦਰ ਸਾਹਿਬ ਨੂੰ ਨਵਾਂ ਅਨਰਿਲੀਜ਼ਡ ਗਾਣਾ ਸੁਣਾਇਆ, ਜੋ ਕਿ ਸਿੱਧੂ ਮੂਸੇਵਾਲੇ ਦੇ ਉੱਪਰ ਆ। ਤੁਸੀਂ ਵੀ ਉਹਦੀ ਚੰਦ ਲਾਈਨਾਂ ਇੱਕ ਵਾਰੀ ਜ਼ਰੂਰ ਸੁਣੋ ਅਤੇ ਸ਼ੇਅਰ ਕਰਿਓ।
ਉਹ ਗੀਤ ਸੀਗਾ, ਕਹਿੰਦਾ, ਹਾਏ ਕਾਪ ਕੋਲ ਖੜਕੀ ਮੋਹਾਲੀ ਗੱਡੀ ਵੜੀਆ, baaghi ਤੇਰਾ ਸੁਣਦਾ ਨਾ ਮਾਨਾ ਕੋਈ ਖਾਨੀ, ਮੂਸ ਟੇਪ ਲਾ ਦੇ ਝੋਟਾ ਆਪਣੀਆਂ ਜਾਨੀ। ਹਾਏ ਇੱਕ ਗੱਲ ਪੱਕੀ, ਵਿਆਹ ਤਾਂ ਤੇਰੇ ਨਾਲ ਕਰਾਉਣਾ ਨੀ, ਖਾਬ ਆ ਅਧੂਰਾ ਵਿਆਹ ਤੇ ਮੂਸਾ ਸੀ ਲਵਾਉਣਾ ਨੀ। ਅਗਲਾ ਗਾਣਾ ਰਿਲੀਜ਼ ਕਰਾਂਗੇ।
ਸੋ ਸ਼ੁਰੂ ਤੋਂ baaghi sidhu moose wala ਦੀ ਸਪੋਰਟ ਦੇ ਵਿੱਚ ਰਿਹਾ ਹੈ। ਅਕਸਰ ਵੀਡੀਓਜ਼ ਵਾਇਰਲ ਹੁੰਦੀਆਂ ਰਹਿੰਦੀਆਂ ਨੇ baaghi ਦੀ ਅਤੇ ਗਾਣੇ ਵੀ ਸਿੱਧੂ ਮੂਸੇਵਾਲੇ ਦੇ ਉੱਤੇ baaghi ਨੇ ਗਾਏ ਹੋਏ ਨੇ। ਸੋ ਦੱਬ ਕੇ ਸਪੋਰਟ ਕਰਿਆ ਕਰੋ baaghi ਦੀ ਅਤੇ ਬੇਬਾਕ ਕਲਾਕਾਰ ਆ, ਹੋਰਾਂ ਸਿੰਗਰਾਂ ਵਾਂਗੂ ਨਹੀਂ ਜਿਹੜੇ ਕਿ ਸੱਚਾਈ ਬੋਲਣ ਤੋਂ ਕਤਰਾਉਂਦੇ ਨੇ। baaghi ਹਮੇਸ਼ਾ ਸੱਚ ਦੇ ਨਾਲ ਖੜਾ ਰਹਿੰਦਾ ਹੈ, ਜਿਵੇਂ ਸਿੱਧੂ ਮੂਸੇਵਾਲਾ ਖੜਾ ਰਹਿੰਦਾ ਸੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਅਤੇ ਮਿਲਦੇ ਹਾਂ ਹੋਰ ਅਪਡੇਟ ਲੈ ਕੇ ਪੰਜਾਬ ਤੋਂ ਰਿਲੇਟਡ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।